ਦੇਖ ਲਾ ਟ੍ਰੈਂਡ ਸੈੱਟ ਕਰਤਾ, ਦੁਨੀਆ ਤੇ ਕੋਕਾ ਐਸਾ ਜੜਤਾ, ਨੀ ਤੇਰੇ ਯਾਰ ਦੇ ਬਰਾਬਰ ਜਿਹੜਾ ਮਰਜੀ ਆ ਜੇ ਬੱਟਾਂ ਪੋਚਣ ਚ। ਹੈਂ, ਲੱਗਦਾ ਫੋਨ ਆ ਗਿਆ, ਬੁੱਗੇ ਦਾ ਫੋਨ ਆ ਗਿਆ। ਹੈਲੋ ਬੁੱਗੇ, ਅਜੇ ਤੈਨੂੰ ਮੈਂ ਕੱਲ ਤਾਂ ਮਿਲ ਕੇ ਗਿਆਗਾ ਚੰਡੀਗੜ੍ਹੋਂ, ਅਜੇ ਆਪਾਂ ਕੱਲ ਹੱਥ ਨੇ ਆਏ ਆ ਸੱਤ ਵਜੇ ਸ਼ਾਮ ਨੂੰ ਘਰੇ ਪਹੁੰਚੇ ਆਪਾਂ ਜਮਾ ਹੱਥ ਨੇ। ਹੁਣ ਐਡੀ ਛੇਤੀ ਤੇਰੀਆਂ ਬਾਹਾਂ ਫੇਰ ਆਕੜ ਗਈਆਂ ਹੈਂ? ਹੁਣ ਜਿਹੜਾ ਮੈਂ ਪੰਜ ਹਜ਼ਾਰ ਰੁਪਇਆ ਫੜ ਕੇ ਆਪਾਂ ਚੰਡੀਗੜ੍ਹ ਗਏ ਸੀ ਉਹ ਖਤਮ ਹੋ ਗਿਆ। ਹੁਣ ਮੈਨੂੰ ਬੁੱਗੇ ਵੀਹ ਹਜ਼ਾਰ ਰੁਪਇਆ ਹੋਰ ਕੁੱਟ ਲੈਣ ਦੇ, ਸੀਜ਼ਨ ਆ ਝੋਨੇ ਦਾ, ਸੀਜ਼ਨ ਆ ਝੋਨੇ ਦਾ। ਵੀਹ ਹਜ਼ਾਰ ਰੁਪਇਆ ਮਹੀਨੇ ਦਾ ਕੁੱਟ ਕੇ ਫੇਰ ਚੱਲਾਂਗੇ ਆਪਾਂ ਜਗਾਧਰੀ ਘੁੰਮਣ। ਹਾਏ ਦੇਖ ਲਾ ਟ੍ਰੈਂਡ ਸੈੱਟ ਕਰਤਾ ਨੀ ਤੇਰੇ ਯਾਰ ਨੇ। ਚੰਗਾ ਬੁੱਗੇ, ਚੰਗੇ, love you love you love you love you love you love you too. ਹਾਏ ਹਾਏ ਜਾਣੀ ਕੱਢ ਲਈ ਮੇਰੀ। ਹਾਏ ਆ ਚੱਲ ਠੀਕ ਆ, ਹੁਣ ਮੈਨੂੰ ਬੱਟਾਂ ਬੁੱਟਾਂ ਪੋਚਣ ਦਾ ਕੰਮ ਨਿਬੇੜ ਦੇਣ ਦੇ। ਚੰਗਾ ਬੁੱਗੇ, ਬਾਏ, ਲਵ you.
ਭੈਣ ਨਾ ਮੱਥਾ ਤਾਂ ਆਪ ਮਾਰੀ ਜਾਂਦੇ ਯਾਰ। ਇੱਕ ਆ ਜਵਾਕ ਆ ਨਵਾਂ ਫੁਕਰਾ ਸੀਰੀ ਰੱਖ ਲਿਆ, ਨਾ ਕੰਮ ਦਾ ਨਾ ਕਾਰ ਦਾ। ਇਹ ਤਾਂ ਜੀਤਾ ਵਧੀਆ ਸੀ, ਕੰਮ ਤਾਂ ਸਾਰਾ ਕਰਦਾ ਸੀ। ਹਜੇ ਭੈਣ ਨਾ ਦਿਹਾੜੀ ਤੇ ਇਹ ਆਇਆ ਨਹੀਂ, ਕਹਿੰਦਾ ਜੀ ਮੈਨੂੰ ਪੰਜ ਹਜ਼ਾਰ ਰੁਪਇਆ ਪਹਿਲਾਂ ਦਿਓ, ਕਹਿੰਦਾ ਮੈਂ ਸਹੇਲੀ ਨੂੰ ਘੁਮਾ ਕੇ ਲੈ ਕੇ ਆਉਣਾ। ਭੈਣ ਨਾ ਹੋਰ ਤਾਂ ਤੁਹਾਡੇ ਕੰਮ ਮੁੱਕ ਹੀ ਗਿਆ ਯਾਰ, ਸਹੇਲੀਆਂ ਘੁਮਾਉਣ ਵਾਲੀਆਂ ਰਹਿ ਗਈਆਂ ਤੁਹਾਡੀਆਂ।
ਕਾਲੇ ਪਾਣੀ ਵਰਗਾ ਨੀ ਦਿਨ ਲੱਗਦਾ ਤੇਰੇ ਯਾਰ ਨੂੰ। ਮੇਰਾ ਸਾਲਾ ਕੱਲ ਵਾਲੇ ਨਜ਼ਾਰੇ ਲਏ ਚੰਡੀਗੜ੍ਹ, ਅੱਜ ਮੇਰਾ ਸਾਲਾ ਧੁੱਪ ਦੇ ਵਿੱਚ ਮਰਨਾ ਪਊਗਾ। ਚੱਲ ਦੇਖਦੇ ਆਂ ਕੀ ਕਹਿੰਦਾ ਗਾ ਬਾਈ ਦੇ ਨਾਲ ਗੱਲਬਾਤ ਕਰਕੇ। ਆਏ ਓਏ, ਮੇਰੇ ਸਾਲੇ ਦੀ ਤਾਰ ਤਾਂ ਐ ਲਾਈ ਪਈ ਹੈਗੀ ਜਿਵੇਂ ਭੈਣਾ ਪਾਕਿਸਤਾਨ ਦਾ ਬਾਰਡਰ ਲੱਗਦਾ ਹੁੰਦਾਗਾ। ਹੈ ਬਾਈ, ਕਹੀ ਦੇ ਨਾਲ ਹੀ ਚੱਕਦਾ ਕੰਮ ਹੈ। ਬੱਟ ਇੱਧਰ ਨੂੰ ਲੈ ਕੇ ਆ ਥੋੜੀ ਜਿਹੀ, ਉਰੇ ਜੇ ਨੂੰ, ਇੱਧਰ ਜੇ ਨੂੰ
ਓਏ ਆਉਂਦੇ ਤੂੰ ਮੱਤਾਂ ਦੇਣ ਲੱਗ ਗਿਆ ਪੰਜ ਹਜ਼ਾਰ ਰੁਪਇਆ ਲੈ ਕੇ।
ਹੈ।
ਕੰਮ ਕਰ ਇੱਥੇ,
ਉਹ ਕੱਲ ਹੱਥ ਨੂੰ ਹੋ ਗਿਆ ਸੀਗਾ ਯਾਰ ਬਾਈ ਆਉਂਦਿਆਂ ਨੂੰ ਸਾਨੂੰ ਉੱਥੇ ਤੇ। ਚੱਲ ਕੋਈ ਗੱਲ ਨਹੀਂ, ਕੰਮ ਕੁੰਮ ਦਾ ਆਪਾਂ ਹੁਣ ਚੱਕ ਦਾਂਗੇ ਫੱਟੇ।
ਕੰਮ ਕਰ।
ਦੱਸ ਕੀ ਕਰਨਾਗਾ ਤੂੰ?
ਆ ਬੱਟ ਪੈਣੀ ਹਾਂ।
ਐਂ ਕਰ, ਮੇਰੀ ਗੱਲ ਸੁਣ, ਤੂੰ ਆ ਬੱਟ ਨਿਮੇੜ ਪਹਿਲਾਂ।
ਮੇਰੀ ਗੱਲ ਸੁਣ ਲਾ, ਇੱਕ ਤਾਂ ਜਿਹੜੇ ਆਪਣਾ ਉਹ ਦੋ ਦਿਨ ਹੋ ਗਏ ਆਇਆ ਨਹੀਂ ਨਾ, ਦੋ ਕਿੱਲੇ ਝੋਨੇ ਦੇ ਲਾਤੇ।
ਉਹ ਅੱਛਾ ਪਰਲੇ ਇਹ ਕਰਤੀ ਕਰ ਬਸ ਕਰਤੀ, ਮੰਨ ਕਰਤੀ ਮੈਂ।
ਹਾਂ, ਆਹ ਬੱਟ ਕੱਢ ਦੇ। ਘੜੀ ਕਿੱਥੇ ਆ ਜੇ?
ਇਹ ਤਾਂ ਮੈਂ ਤੈਨੂੰ ਪਤਾ ਤਾਂ ਹੈਗਾ, ਮੈਂ ਜਦੋਂ ਲੱਗ ਜਾਂਦਾ ਆਪਾਂ ਕੰਮ ਹੁਰ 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 ਕੰਮ ਆਈ ਜਾਂਦਾ ਆਪਣੇ ਮੂਹਰੇ।
ਉਹ ਤੂੰ ਗੱਲਾਂ ਦਾ ਗਲਾਕਣਾ।
ਓਏ ਨਹੀਂ ਬਾਈ ਨਹੀਂ, ਤੂੰ ਇੱਕ ਚੱਲ ਹੋਰ ਵੱਟ ਕਰਨੀ, ਹੋਰ ਦੱਸ ਕੀ ਕਰਨਾਗਾ।
ਮੇਰੀ ਗੱਲ ਸੁਣ ਲਾ, ਜੇ ਕੰਮ ਨਾ ਕੀਤੇ ਨਾ ਚਿੱਤੜ ਤੇਰੇ ਇਹੋ ਜਿਹੇ ਲਾਲ ਕਰੂ ਜਿਵੇਂ ਬਾਂਦਰ ਦੀ ਪਿੱਠ ਹੁੰਦੀ ਆ।
ਉਹ ਮੈਂ ਕਹਣਾ ਬਾਈ ਤੈਨੂੰ ਯਾਰ, ਮੈਂ ਕਹਿਦਾ ਯਾਰ ਤੈਨੂੰ ਬਸ ਤੈਨੂੰ ਤੈਨੂੰ ਵੱਟ ਘੜੀ ਵੀ ਮਿਲੂ।
ਮੇਰੀ ਗੱਲ ਸੁਣਨ ਵਾਲੇ, ਉਹ ਦੋ ਕਿੱਲਿਆਂ ਚ ਰੇਹ ਸਿੱਟਣਾ ਝੋਨੇ ਚ।
ਕਿਹੜਿਆਂ ਚ? ਉਹਨਾਂ ਦੇ ਵਿੱਚ ਉਹ ਡਿੱਗ ਗਿਆ ਬਸ, ਉਹ ਵੀ ਸਿੱਟਤਾ ਮੰਨ ਲਾ।
ਹਾਂ ਹਾਂ, ਰੇਹ ਪਤਾ ਕਿੱਥੇ ਪਿਆ ਪਿਆ ਹੋਰ ਕੀ ਚਵਾਰੇ ਚ ਹੁੰਦਾ?
ਹਾਂ ਕੋਠੇ ਤੇ
ਭੈਣ ਨਾ ਆਪਦੀਆਂ ਜਬਲੀਆਂ ਛੱਡੀ ਜਾਊਗਾ।
ਉਹ ਕੋਠੇ ਦੇ ਵਿੱਚ ਹੀ ਪਿਆ ਬਾਈ।
ਇੱਥੇ ਇੱਕ ਅੱਗੇ ਦੋ ਤਿੰਨ ਘੰਟੇ ਲੇਟ ਆਇਆ, ਨੌ ਵੱਜ ਗਏ। ਭੈਣ ਨਾ ਇੱਥੇ ਸਾਨੂੰ ਉਹ ਚਰਨਾ ਉਹ ਜੀਤਾ ਠੀਕ ਸੀ ਸੀਰੀ।
ਉਹ ਕੋਈ ਨੀ, ਮੈਂ ਤੈਨੂੰ ਕਹਿ ਨਾ ਜਦੋਂ ਤੈਨੂੰ ਕੰਮ ਹੋਇਆ ਵਾ ਮਿਲੂਗਾ।
ਹਾਂ ਭੈਣ ਨਾ ਐਵੇਂ ਪਾਡੀਆਂ ਜਾਂ ਮਰੀ ਜਾਂਦਾ,
ਹਾਂ, ਆਪਾਂ ਦਾ ਕੰਮ। ਓਏ ਬਾਈ ਪਤਾ ਕੀ ਆ, ਮੇਰੇ ਤੇ ਉਹਦੇ ਵਿੱਚ ਜੀਤੇ 'ਚ ਬਾਹਲਾ ਫਰਕ ਹੈਗਾ। ਜੀਤਾ ਤਾਂ ਮੇਰੀ ਗੱਲ ਸੁਣ, ਜੀਤਾ ਤਾਂ ਕਰਦਾਗਾ ਰੋ ਪਿੱਟ ਕੇ ਜੇ ਕੰਮ, ਮੈਂ ਕਰਦਾਗਾ ਖੁਸ਼ ਖੁਸ਼ ਹੋ ਕੇ, ਨਾਲੇ ਮੈਂ ਆਪ ਦਾ ਸ਼ੌਂਕ ਪੂਰੇ ਕਰੀ ਜਾਂਦਾਗਾ। ਯੋ ਯੋ ਚਰਨਾ ਬੰਨਾ ਆਪਾਂ ਨੇ ਇੱਕ ਦਿਨ ਬਾਈ ਆਏ, ਹੁਣ ਸਾਰੀ ਉਮਰ ਮੈਂ ਸੀਰੀ ਥੋੜੀ ਰਲੀ ਜਾਊਂਗਾ ਤੁਹਾਡੇ ਨਾਲ। ਹਾਂ
ਭਾਵੇਂ ਕੁਛ ਮਰਜ਼ੀ ਕਰੀ ਜਾ ਯਾਰ, ਕੰਮ ਕਰ ਮੈਨੂੰ।
ਹਾਂ ਕੰਮ ਮੈਂ ਕਰ ਦਿੰਦਾ, ਤੂੰ ਐਂ ਕਰ ਬੱਟ ਇੱਥੇ ਇੱਧਰ ਨੂੰ ਲਿਆ, ਉਰੇ ਨੂੰ ਪਾ ਪਹਿਲਾਂ ਬੱਟ ਇੱਧਰ ਨੂੰ, ਇੱਥੇ ਨੂੰ ਲਿਆ ਬੱਟ, ਉਰੇ ਨੂੰ ਆਉਂਦੀ ਆ, ਇੱਥੇ ਨੂੰ ਉਰੇ ਨੂੰ।
ਤੂੰ ਖੜ ਜਾ ਉਰੇ,
ਹਾਂ
ਤੈਨੂੰ ਮੈਂ ਕਹਦੇ ਵਾਸਤੇ ਸੀਰੀ ਰੱਖਿਆ?
ਉਹ
ਭੈਣ ਦਾ ਜਰਾ ਮੇਤੋਂ ਕੰਮ ਕਰਾਵੇਂਗਾ।
ਉਹ ਮੈਂ ਤਾਂ ਊਂ ਚੱਕਦਾ, ਮੈਂ ਤਾਂ ਜਿੰਦਰਾ ਚੱਕਦਾ, ਮੈਂ ਤਾਂ ਜਿੰਦਰਾ ਚੱਕਦਾ।
ਚੱਕ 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 ਕਹੀ ਪਾ ਬੱਟ। ਭੈਣ ਨੇ ਆਰਡਰ ਮਾਰਨ ਲੱਗ ਗਈ ਜਾ ਕੇ।
ਉਹ ਮੈਂ ਤਾਂ ਊਂ ਕਹਿਣਾ ਯਾਰ ਬਾਈ ਯਾਰ, ਆਪਾਂ ਤਾਂ ਯਾਰ ਭਾਈ ਭਾਈ ਤਾਂ ਆਪਾਂ ਹੈਗੇ ਯਾਰ, ਭਾਈਆਂ ਵਾਂਗੂ ਰਹਿਣੇ ਆਪਾਂ। ਤੂੰ ਤਾਂ ਗੁੱਸਾ ਕਰ ਗਿਆ ਯਾਰ, ਮੈਂ ਗੁੱਸਾ ਕੀਤਾ ਤੂੰ ਮੇਰੇ ਉਹ ਗੱਲ ਤਾਂ ਸੁਣ, ਮੈਂ ਗੁੱਸਾ ਕੀਤਾ ਮੇਰੇ ਤੂੰ ਚਾਰ ਥੱਪੜ ਮਾਰੇ।
ਉਹ ਭਾਈ ਤਾਂ ਹੈਗੇ ਆ ਆਰਡਰ ਆਰਡਰ। ਤੂੰ ਮੇਰੀ ਗੱਲ ਸੁਣ, ਤੂੰ ਕੰਮ ਘੱਟ ਕਰਿਆ ਕਰੇਗਾ, ਮੈਨੂੰ ਤਾਂ ਲੱਗਦਾ ਛਿੱਤਰ ਵੱਧ ਖਾਇਆ ਕਰੇਗਾ ਮੇਰੇ।
ਓਏ ਨਹੀਂ ਨਹੀਂ ਬਾਈ, ਆਪਣੇ ਦਿਲ 'ਚ ਨਹੀਂ ਹੈਗਾ, ਆਪਣੇ ਦਿਲ 'ਚ ਨਹੀਂ, ਮੈਂ ਤਾਂ ਤੈਨੂੰ ਭਾਈ ਮੰਨਦਾ, ਫਿਰ ਕਿਉਂ ਗਏ ਚਾਰ ਥੱਪੜ ਲਾ ਦੇ ਤੂੰ? ਕੋਈ ਚੱਕਰ ਨਹੀਂ ਹੈਗਾ ਆਪਾਂ ਨੂੰ। ਆਪਾਂ ਜਿਹੜਾ ਕੰਮ ਕਰਨਾ ਆ, ਮੇਰਾ ਨਾ ਇੱਕ ਇੱਕ ਕੰਮ ਤੇ ਫੋਕਸ ਹੈਗਾ, ਮੈਂ ਇੱਕ ਕੰਮ ਤੇ ਫੋਕਸ ਆ ਬਸ, ਮੈਨੂੰ ਮੈਨੂੰ ਕੋਈ ਥੱਪੜਾਂ ਥੁੱਪੜਾਂ ਦਾ ਆਪਾਂ ਨੂੰ ਕੋਈ ਪਰਵਾਹ ਨਹੀਂ ਹੈਗੀ।
ਚੱਲ ਜਲਦੀ ਕਰ। ਕਿਹੜੇ ਕੰਮ ਦੇ ਫੋਕਸ ਆ ਤੇਰਾ?
ਕੰਮ ਤਾਂ ਮੈਂ ਉਹ ਕਰਨਾ ਆ ਆ ਬੱਟਾਂ ਪਾ ਕੇ, ਉਹ ਬੱਟ ਘੜ ਕੇ, ਉਦੋਂ ਬਾਅਦ ਆਪਦਾ ਟ੍ਰੈਂਡ ਸੈੱਟ ਕਰਨਾ ਜਿਹੜਾ, ਉਹਦੇ ਤੇ ਫੋਕਸ ਕਰਨਾ ਮੈਂ।
ਹਾਂ ਪਹਿਲਾਂ ਉਰੇ ਬੱਟ ਵੀ ਬਾਅਦ ਚ ਪੈ ਜੂ। ਜਿਹੜਾ ਤੂੰ ਮੇਰੇ ਤੋਂ ਪੰਜ ਹਜ਼ਾਰ ਰੁਪਇਆ ਫੜ ਕੇ ਲੈ ਕੇ ਆ ਨਾ, ਉਹਦਾ ਮੈਨੂੰ ਹਿਸਾਬ ਕਿਤਾਬ ਦੇ, ਕਿੱਥੇ ਕੀ ਗਾਲਿਆ ਤੂੰ।
ਹੈਂ ਉਹਦਾ ਫਿਰ ਹੁਣ ਉਹ ਹਿਸਾਬ ਕਿਤਾਬ ਤਾਂ ਲੰਮਾ ਆ ਜਾਊਗਾ ਉਹਦਾ।
ਹਾਂ
ਹੁਣ ਕੇ ਡੀ ਐਫ ਸੀ ਦੇ ਵਿੱਚ ਉੱਥੇ ਲੱਗ ਗਿਆ ਸੀ, ਮੈਨੂੰ ਲੱਗਦਾ ਸਾਡਾ ਦੋ ਹਜ਼ਾਰ ਬਾਈ ਸੌ ਤੇਈ ਸੌ ਤਾਂ ਉੱਥੇ ਲੱਗ ਗਿਆ ਸੀ।
ਹਾਂ ਹਾਂ
ਉਦੋਂ ਬਾਅਦ ਵਿੱਚ ਕਲੱਬ 'ਚ ਵਗ ਗਏ ਸੀ।
ਅੱਛਾ, ਕਲੱਬ ਹੀ ਤਾਂ ਵਗ ਗਿਆ, ਪਾਰੀਆਂ ਪੂਰੀਆਂ ਭਾਈ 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 ਭਾਈ
ਹੈਂ ਨਹੀਂ ਨਹੀਂ ਉਹ ਯਾਰ ਬਾਈ ਤੂੰ ਧੱਕਾ ਨਾ ਕਰ ਯਾਰ। ਨਹੀਂ ਨਹੀਂ ਯਾਰ, ਉਹ ਜਾ ਯਾਰ ਤੂੰ ਹੋਰ ਹੀ ਭਗਾਈ ਮਾਰੀ ਜਾਂਦਾ ਯਾਰ, ਰਹਿਣ ਦੇ, ਮੈਂ ਨਹੀਂ ਗੱਲ ਕਰਨੀ ਤੇਰੇ ਨਾਲ ਬਾਈ।
ਪਾਰੀਆਂ ਸਾਰੀਆਂ ਵੀ ਕਰ ਦਿੰਦੇ, ਤੂੰ ਕਰੀਆਂ ਨਹੀਂ? ਨਾ ਨਾ, ਤੂੰ ਕੰਮ ਕਰ।
ਹੈ ਬੁੱਗੇ ਪੁੱਤ, ਇੱਕ ਗੱਲ ਹੋਰ ਓਏ, ਉਹ ਨਾ ਚਾਚਾ ਨਾ ਮੈਨੂੰ ਐ ਪੁੱਛਦਾ ਸੀ, ਮੈਨੂੰ ਕਹਿੰਦਾ ਕਹਿੰਦਾ ਉਹ ਕਹਿੰਦਾ ਕਹਿੰਦਾ ਪੰਜ ਹਜ਼ਾਰ ਰੁਪਈਆ ਸਾਰਾ ਲਾਤਾ। ਮੈਂ ਕਿਹਾ ਵੀ ਪੈਸੇ ਤਾਂ ਲਾਤੇ। ਉਦੋਂ ਬਾਅਦ ਮੇਰੇ ਨਾਲ ਮੈਨੂੰ ਕਹਿੰਦਾ ਪਾਰੀਆਂ ਪੂਰੀਆਂ ਕਹਿੰਦਾ ਕੀਤੀਆਂ ਸੀ। ਮੈਂ ਕਿਹਾ ਕੁਝ ਨਹੀਂ ਦੱਸਿਆ ਵੀ ਕੀ ਕੀਤਾ ਸੀ ਕੀ ਨਹੀਂ ਕੀਤਾ ਸੀਗਾ। ਆ ਮੈਂ ਕਿਹਾ ਮੈਂ ਨਾ ਤੂੰ ਆਪਦੀਆਂ ਗੱਲਾਂ ਤਾਂ ਮੈਂ ਕਿਹਾ ਸਾਨੂੰ ਦੱਸਦਾ ਨਹੀਂ ਹੈਗਾ, ਮੈਂ ਨਾ ਮੇਰੀਆਂ ਤੇ ਮੇਰੇ ਬੁੱਗੇ ਦੀਆਂ ਪੁੱਛਣ ਨੂੰ ਫਿਰਦਾ ਹੈਗਾ। ਹਾਂ ਵਗ ਗਿਆ ਉਹ ਤਾਂ ਵਗ ਗਿਆ ਹੁਣ ਤਾਂ, ਮੈਨੂੰ ਲੱਗਦਾ ਮੇਰੇ ਸਾਲਾ ਆਉਂਦਾ ਹੈਗਾ, ਉਹ ਆਉਂਦਾ ਹੈਗਾ। ਚੱਲ ਠੀਕ ਆ ਬੁੱਗੇ, ਮੈਂ ਬਾਅਦ ਚ ਗੱਲ ਕਰਦਾ।